ਹਾਂਜੀ ਦੋਸਤੋ, ਅੱਜ ਅਸੀਂ ਪਹੁੰਚੇ ਸੀ ਪਿੰਡ ਰਾਮਗੜ੍ਹ ਗੁਜਰਾਂ, ਜ਼ਿਲ੍ਹਾ ਸੰਗਰੂਰ, ਤਹਿਸੀਲ ਇਹਨੂੰ ਮੂਣਕ ਪੈ ਜਾਂਦੀ ਹੈ ਨਾ ਵੀਰੇ?
ਹਾਂਜੀ ਮੁਣ।
ਤਹਿਸੀਲ ਧਮਤਾਨ ਸਾਹਿਬ ਦੇ ਬਿਲਕੁਲ ਨੇੜੇ ਆ ਗਿਆ, ਹਰਿਆਣਾ ਟੱਚ ਇਹ ਪਿੰਡ ਆ ਗਏ, ਹਰਿਆਣੇ ਦੇ ਬਿਲਕੁਲ ਬਾਰਡਰ ਦੇ ਪਿੰਡ ਆ ਗਏ।
ਹਾਂ, ਬਾਰਡਰ, ਹਾਂ ਬਾਰਡਰ ਤੇ ਆ ਗਏ।
ਜ਼ਿਆਦਾਤਰ ਬਾਈ ਉਹਨਾਂ ਕੋਲੇ ਹਰਿਆਣਾ ਵਾਲੀ ਸਾਰੇ ਝੋਟੀਆਂ ਮਾਲ ਹੁੰਦਾ, ਤੋਕੜ ਗੱਬਣਾ ਵੀ, ਸੱਜਣਾ ਵੀ। ਅੱਜ ਆਪਾਂ ਥੋੜਾ ਜਿਹਾ ਸਮਾਂ ਲੇਟ ਸੀ, ਇੱਕ ਸੂਣ ਵਾਲੀ ਮੱਝ ਦੀ ਜਿਹੜੀ ਵੀਡੀਓ ਬਣਾਵਾਂਗੇ, ਦਸ ਕੁ ਦਿਨ ਲੈਂਦੀ ਹੈ।
ਹਾਂਜੀ
ਬਾਈ ਦਿਖਾਇਓ ਕੱਢ ਕੇ ਬਾਰੇ। ਕਿਹੜੇ ਸੂਏ ਵਾਸਤੇ ਤਿਆਰ ਹੈ ਬਾਈ ਇਹ? ਕਿਹੜੇ ਸੂਏ ਸੂਈ?
ਬਈ ਇਹ ਤੀਜਾ ਸੂਆ ਸੂਣੀ ਹੈ।
ਤੀਜਾ ਸੂਆ ਸੂਗੀ ਬਾਈ ਇਹ।
ਹੂੰ।
ਮੱਝ ਬਹੁਤ ਹੀ ਸ਼ਾਨਦਾਰ ਹੈ। ਲੇਵੇ ਲੂਵੇ ਤੁਹਾਨੂੰ ਥੋੜਾ ਚਾਨਣ ਚ ਕੱਢ ਕੇ ਦਿਖਾਉਣੇ, ਵੀਡੀਓ ਦਾ ਸਮਾਂ ਥੋੜਾ ਲੇਟ ਹੋ ਗਿਆ ਸੀ। ਬਾਈ ਕੋਲੇ ਸਾਰੇ ਪਸ਼ੂ ਸ਼ਾਨਦਾਰ ਨੇ, ਤੁਹਾਨੂੰ ਆਪਾਂ ਦਿਖਾਵਾਂਗੇ। ਦਿਖਾਓ ਚੰਗੀ ਤਰ੍ਹਾਂ ਸੰਗਾ ਸੰਗਾ ਤੋਂ। ਪੂਰੀ ਕੱਦ ਕਾਠ ਵਾਲੀ, ਕੱਦ ਦੀ ਤੁਸੀਂ ਬਾਈ ਨੇ ਫੜੀ ਹੋਈ ਹੈ, ਲਾਈ ਸਕਦੇ ਹੋ ਐਵਰੇਜ ਕਿੰਨੀ ਉੱਚੀ ਝੋਟੀ ਹੈ ਥੱਲੋਂ ਲੇਵੇ ਲੂਵੇ ਦੀ। ਬਣਤਰ ਤੁਸੀਂ ਦੇਖ, ਕੱਲਾ ਕੱਲਾ ਥਣ ਲੱਗਿਆ ਹੋਇਆ ਝੋਟੀ ਨੂੰ, ਬਹੁਤ ਸੋਹਣਾ ਮੁੱਠੀ ਵਾਲਾ ਥਣ ਜਿਹਨੂੰ ਕਹਿ ਸਕਦੇ ਆਪਾਂ। ਗਰੇਡਰਾਂ ਦੇ ਵਿੱਚ ਝੋਟੀ ਆਉਂਦੀ ਹੈ ਜਿਹੜੀ ਤੁਹਾਡੇ ਨਾਲ ਅਸੀਂ ਵੀਡੀਓ ਸਾਂਝੀ ਕਰ। ਇਹਦੀ ਬਾਈ ਆਪਾਂ ਕੀ ਡਿਮਾਂਡ ਕਰਦੇ ਹਾਂ?
ਬਈ ਇਹ ਤਾਂ ਦੇਣੀ ਦੇਣੀ ਇੱਕ ਸੱਤਰ।
ਇੱਕ ਸੱਤਰ ਲੈਣ ਦੇਣੀ ਹੈ।
ਹਾਂਜੀ ਹਾਂਜੀ।
ਠੀਕ ਹੋ, ਮਾਨਦਾਨ ਤਾਂ ਦੇਖੋ ਆਏ ਬੰਦੇ ਦਾ ਉਹ।
ਹਾਂ, ਮਾਨਤਾ ਦਾ ਇਸ ਤਰ੍ਹਾਂ ਦਾ ਹੋਰ ਨੂੰ ਮਾਨਤਾ ਨੇ।
ਹਾਂਜੀ, ਤੀਜੇ ਸੂਏ ਵਾਸਤੇ ਤਿਆਰ ਹੈਗੀ ਇਹ ਝੋਟੀ।
ਹਾਂਜੀ।
ਤੇ ਮੋਬਾਈਲ ਨੰਬਰ ਕਿੰਨਾ ਜੀ ਆਪਣਾ?
ਅਠਾਨਵੇਂ ਅੱਠ ਸੌ ਅੱਸੀ ਬੱਤੀ ਛੇ ਅਠਾਈ।
ਅਠਾਨਵੇਂ ਅੱਠ ਸੌ ਅੱਸੀ ਬੱਤੀ ਛੇ ਸੌ ਅਠਾਈ ਤੇ ਬਾਈ ਨਾਲ ਸੰਪਰਕ ਕਰ ਸਕਦੇ ਹੋ ਇਸ ਨੰਬਰ ਤੇ।
ਹਾਂਜੀ।
ਇਹ ਪਿਛਲੇ ਸੂਏ ਬਾਈ ਦੁੱਧ ਦਾ ਝੋਟੀ ਦਾ ਕੀ ਰਿਕਾਰਡ ਰਿਹਾ?
ਬਈ ਦੂਜੇ ਸੂਏ 'ਚ ਇਸ ਨੂੰ ਕੱਢਿਆ ਸਤਾਰਾਂ ਕਿੱਲੋ ਦੁੱਧ।
ਸਤਾਰਾਂ ਕਿਲੋ ਦੁੱਧ ਕੱਢਿਆ।
ਹਾਂਜੀ, ਸਤਾਰਾਂ ਕਿੱਲੋ।
ਠੀਕ ਹੈ ਜੀ, ਹੁਣ ਦਸ ਦਿਨ ਇਹਦੇ ਸੂਣ ਦੇ ਬਾਕੀ ਨੇ।
ਹਾਂ, ਦਸ ਦਿਨਾਂ 'ਚ ਸੁਣ ਕੇ।
ਹੁਣ ਆਪਾਂ ਕਿੰਨੇ ਕੁ ਦੁੱਧ ਦੀ ਓਟ ਦੇ ਝੋਟੀ ਆਪਾਂ ਦੇ ਸਕਦੇ ਹਾਂ?
ਬਈ ਇਹਨੂੰ ਹੁਣ ਲਾਣਾ ਤਾਂ ਚਾਹੀਏ ਬਈ ਵੀਹ ਤਾਂ ਪੱਕਾ ਹੈ, ਨਹੀਂ ਅਠਾਰਾਂ ਕੀ ਤਾਂ ਆਪਾਂ ਓਟ ਵੀ ਦੇ ਦੇਂਗੇ।
ਅਠਾਰਾਂ ਦੀ ਆਪਾਂ ਓਟ ਦੇ ਝੋਟੀ ਦੇ ਸਕਦੇ, ਜੇ ਕੋਈ ਬੰਦਾ ਸਾਈ ਕਰਦਾ ਆਪਾਂ ਪੂਰਾ ਕਰਾ ਕੇ ਵੀ ਦੇ ਦਿਆਂਗੇ।
ਹਾਂ, ਅਠਾਰਾਂ ਕੀ ਆਪਾਂ ਓਟ ਵੀ ਦੇ ਦੇਂਗੇ। ਹਾਂਜੀ ਹਾਂ।
ਠੀਕ ਹੈ, ਬਾਈ ਨਾਲ ਸੰਪਰਕ ਕਰ ਸਕਦੇ ਹੋ ਕੋਈ ਲੈਣ ਦਾ ਚਾਹਵਾਨ ਸੱਜਣ।
ਠੀਕ।
ਧੰਨਵਾਦ।